ਲੈ ਵੀ ਦੋਸਤੋ, ਤੁਹਾਨੂੰ ਨਾ ਆਪਾਂ ਇੱਕ ਝੋਟੀ ਤੋਰ ਕੇ ਦਿਖਾਉਣੇ ਆ ਤੇ ਝੋਟੀ ਵੀ ਯਾਰ ਬਾਹਲੀ ਚੰਗੀ, ਸਾਰੀ ਮੰਡੀ ਦੇ ਵਿੱਚ ਨਾ ਕਮਾਲ ਕਰਿਆ ਪਿਆ ਤੇ ਬਾਈ ਨੇ ਸ਼ਿੰਗਾਰਨ ਵਾਲੀ ਕਸਰ ਵੀ ਛੱਡੀ। ਤੇ ਤੋਰੀ ਬਈ ਇੱਧਰ ਨੂੰ। ਜਿੰਨੇ ਵੀ ਦੋਸਤ ਮਿੱਤਰ ਪਹਿਲੀ ਵਾਰ ਵੀਡੀਓ ਨੂੰ ਦੇਖ ਰਹੇ ਨੇ, ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤਾਂ ਕਿ ਹੋਰਾਂ ਦੋਸਤਾਂ ਮਿੱਤਰਾਂ ਤੱਕ ਇਹ ਵੀਡੀਓ ਜਿਹੜੀ ਪਹੁੰਚ ਸਕੇ। ਤੇ ਅੱਜ ਨਾ ਤੁਹਾਨੂੰ ਆਪਾਂ ਇੱਕ ਨਵਾਂ ਹੀਰਾ ਦਿਖਾਉਣੇ ਜਿਹੜਾ ਰਾਮਪੁਰੇ ਪਸ਼ੂ ਮੰਡੀ ਤੇ ਪਹੁੰਚਿਆ, ਤੇ ਸ਼ੇਅਰ ਕਰ ਦਿਓ ਜਰੂਰ ਤੇ ਹੋਰਾਂ ਦੋਸਤਾਂ ਮਿੱਤਰਾਂ ਨੂੰ ਪਤਾ ਲੱਗ ਸਕੇ।
ਕਦੋਂ ਇੱਕੋ ਵੱਡੀ
ਲੈ ਬਈ ਤੋਰ ਕਰਿਆ ਇੱਧਰ ਲੰਮੀ ਤੋਰ।
ਬਾਲੀ ਚੰਗੀ ਬਾਈ
ਤੇ ਯਾਰ ਬਾਈ ਨੇ ਵੀ ਕਮਾਲ ਕਰੀ ਪਈ ਹੈ ਨਾ, ਦੇਖੋ ਯਾਰ ਹਨਾ ਕਿੰਨਾ ਸ਼ਿੰਗਾਰ ਲਾਇਆ ਤੇ ਬਾਈ ਦੁੱਧ ਵੀ ਯਾਰ ਬਹੁਤ ਦੱਸਦਾ ਹਨਾ, ਜਿਵੇਂ ਆਰਡਰ ਆਰਡਰ ਦੀ ਜਿਹੜੀ ਬਣਾਵਟ ਹਨਾ, ਤੇ ਬਾਈ ਸ਼ਰਾ ਨਾ ਕਰਾਇਆ ਪਿਆ।
ਨਾ ਅੱਡ ਕਰ ਲੈ ਦੀ ਕੰਮ, ਮਹੀਨਾ ਸਾਰਾ ਹੋ ਗਿਆ। ਹਾਂ ਉਹ ਖੁਸ਼ੀ ਖੁਸ਼ੀ।
ਤੇ ਮੈਂ ਮੋੜ ਲਿਆ ਬਾਈ, ਆ ਜਾ। ਤੇ ਆਰਡਰ ਬਹੁਤ ਸੋਹਣਾ ਯਾਰ ਹਨਾ। ਤੇ ਸਵੇਰ ਸਵੇਰ ਦਾ ਟਾਈਮ ਹੈ ਤੇ ਬਾਕੀ ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ ਹਨਾ। ਜੇ ਆਪਾਂ ਗੱਲ ਕਰੀਏ ਤਾਂ ਇੱਕ ਨੰਬਰ ਝੋਟੀ ਆ ਤੇ ਥਣਾ ਥੁਣਾ ਦਾ ਗਾਇ ਵੀ ਬਹੁਤ ਸੋਹਣਾ। ਤੇ ਬਾਕੀ ਬਾਈ ਤੋਂ ਲੈਣਾ ਪ੍ਰੋਪਰ ਜਾਣਕਾਰੀ ਤੇ ਕੀ ਇਹਦੀ ਡਿਟੇਲ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਬਾਈ ਪਹਿਲਾਂ ਤਾਂ ਨਾਮ ਦੱਸਿਓ ਆਪਣਾ।
ਨਾਮ ਗੱਗੀ ਸਿੰਘ ਵੀਰੇ, ਪਿੰਡ ਲੇਲ ਖੁਰਦ, ਜ਼ਿਲ੍ਹਾ ਸੰਗਰੂਰ।
ਗੱਗੀ, ਠੀਕ ਆ। ਤੇ ਜ਼ਿਲ੍ਹਾ ਸੰਗਰੂਰ, ਪਿੰਡ ਆ ਲੇਲ ਖੁਰਦ ਹੈ।
ਹਾਂਜੀ ਵੀਰੇ, ਹਰਿਆਣਾ ਦੇ ਬਾਰਡਰ ਤੇ ਆ ਗਿਆ ਜਾਖਲ ਕੋਲੇ।
ਠੀਕ ਹੈ, ਬਾਰਡਰ ਏਰੀਆ ਰਹਿ ਜਾਂਦਾ। ਠੀਕ ਹੈ।
ਹਾਂਜੀ ਹਾਂਜੀ, ਹਰਿਆਣੇ ਕੀ ਹੈ ਬਾਈ।
ਤੇ ਬਾਈ ਪੰਜਾਬ ਦੀ ਝੋਟੀ ਹੈ ਹਰਿਆਣੇ ਦੀ ਆ? ਠੀਕ ਹੈ, ਹਰਿਆਣੇ ਦੀ ਆ। ਬਾਈ ਕਹਿੰਦਾ ਝੋਟੀ ਵੀ ਹਰਿਆਣੇ ਦੇ ਮਿੱਤਰੋ, ਤੇ ਆਰਡਰ ਵੀ ਯਾਰ ਬਹੁਤ ਸੋਹਣਾ ਹਨਾ, ਦੇਖ ਲਓ ਜਮਾ ਕਮਾਲ ਹੀ ਕਰੀ ਪਈ ਆ। ਤੇ ਬਾਈ ਕਿੰਨੇ ਕੁ ਦਿਨਾਂ ਸੂਈ ਆ?
ਸੂਈ ਨੂੰ ਹੋ ਗਏ ਬਾਈ ਇਹਨੂੰ 14 ਦਿਨ ਹੋ ਗਏ।
14 ਦਿਨ। ਤੇ ਬਾਈ ਗੱਗੀ ਹੁਣ ਦੁੱਧ ਕਿੰਨਾ ਕੁ ਤਿਆਰ ਆ?
ਬਾਈ ਯਾਰ ਲੀਟਰਾਂ ਦਾ 22 ਤੇ ਹੀ ਹੋਣਾ, ਕੰਡੇ ਦਾ 18 ਕਿਲੋ ਦੁੱਧ, 18 ਕਿਲੋ ਕੰਡੇ ਦਾ ਦੁੱਧ 22 ਤੇ ਹੀ ਹੋ ਜੋ ਝੱਗ ਉੱਠ ਖੜਦੇ ਹੋ ਕੀ ਫਾਇਦਾ।
ਕੰਡੇ ਦਾ ਪ੍ਰੋਪਰ 18। ਠੀਕ ਆ, ਲੀਟਰ ਦਾ ਮੰਨ ਲਾ ਬਾਈ, ਮੰਨ ਲਾ ਠੀਕ ਆ ਵੀ ਤੋਲ ਦੇਂਗੇ ਆਪਾਂ ਮੰਨ ਕੇ।
ਕੰਡੇ ਦਾ ਦੁੱਧ 18 ਕਿਲੋ।
ਠੀਕ ਹੈ, 18 ਕਿਲੋ ਆ।
ਹਾਂਜੀ
ਜੇ ਕਿਸੇ ਭਰਾ ਨੇ ਮੰਨ ਲਓ ਵੀ ਤਸੱਲੀ ਤੇ ਲੈਣੀ ਹੈ ਤਾਂ ਕੰਡਾ ਆਵਰਾ ਲਿਆਵੇ ਤਾਂ ਪ੍ਰੋਪਰ।
ਹਾਂ ਵੀਰੇ, ਦੁੱਧ 4 ਕਿਲੋ ਹੋਰ ਵਧੂ ਮੈਂ, ਅਜੇ ਕੜਕ ਕੁਛ ਨਹੀਂ ਚੱਲੀ।
ਠੀਕ ਹੈ ਵੀ 4 ਕਿਲੋ ਹਜੇ ਮੈਲਾ ਮੂਲਾ ਲੱਗੀ ਨਹੀਂ ਹੋਣੀ ਹਨਾ।
ਨਾ ਨਾ ਨਾ,
ਤੇ ਗੱਗੀ ਬਾਈ ਆਪਾਂ ਜੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਗਾ?
ਰੇਟ ਦਾ ਬਾਈ ਯਾਰ ਕੁਛ ਕਰਾਈ ਜਾ ਯਾਰ, 3.5 ਲੱਖ ਦੀ ਮੈਂ ਦਵਾਂਗੇ।
3.5 ਦੀ ਦੇ ਦਾਂਗੇ।
ਹਾਂਜੀ ਵੀਰੇ,
ਠੀਕ ਹੈ। ਤੇ ਗੱਗੀ ਬਾਈ ਮੋਬਾਈਲ ਨੰਬਰ ਬੋਲੀ।
98784 47518, 47518 18 ਵੀਰੇ।
98700 98784 47518।
ਜਾਨਵਰ ਸਾਰੇ ਚੰਗੇ ਹੁੰਦੇ ਨੇ, ਆ ਵੀ ਕੱਟੀ ਬਹੁਤ ਚੰਗੀ ਆ।
ਤੇ ਬਾਈ ਦੀ ਗੱਗੀ ਦੇ ਨੰਬਰ ਹਾਂ ਦਿਖਾਉਣਾ ਬਈ ਗੱਗੀ। ਤੇ ਇਹ ਝੋਟੀ ਨਾ ਯਾਰ ਵਿਆਹ ਕਿਆ ਬਾਤ ਆ, ਮਤਲਬ ਕਮਾ।
ਮੁੱਲ ਤਾਂ ਬਾਈ 5 ਕਰਾ ਲਾ 7 ਕਰਾ ਲਾ, ਦੇਣੀ ਆ 3.5 ਦੀ, ਜਿਹੜਾ ਲੈਣੀ ਆ ਉਹ ਫੋਨ ਲਾਵੇ, ਸਵਾਦ ਵਾਲਾ ਨਾ ਲਾਵੇ।
ਠੀਕ ਆ, ਠੀਕ ਆ ਬਾਈ, ਠੀਕ ਆ ਬਾਈ। ਸਵਾਦ ਵਾਲਾ ਗੱਗੀ ਕਹਿੰਦਾ ਫੋਨ ਨਾ ਲਾਵੇ, ਜਿਹਨੇ ਬਾਈ ਪਸੰਦ ਆਉਂਦੀ ਆ ਨਾ ਉਹੀ ਫੋਨ ਲਾਵੇ ਮਿੱਤਰੋ। ਤੇ ਯਾਰ ਹਨਾ ਥਣ ਲਿਆ ਬਿਲਕੁਲ ਯਾਰ ਕਮਾਲ ਕਰੀ ਪਈ ਆ।
ਤੋੜ ਦੇ ਮੜੀ ਦਰਸ਼ਨ ਤੋਂ ਤੋੜ
ਤੇ 2 ਨੰਬਰ ਤੇ ਤੋਰੀ ਗੱਗੀ ਕਰਾਂ।
ਤੋਰੀ ਰਾਜੂ ਝੋਟੀ
2 ਨੰਬਰ ਤੇ ਬਾਈ ਕੋਲੇ ਨਾ ਝੋਟੀ, ਉਹ ਵੀ ਤੁਹਾਨੂੰ ਦਿਖਾ ਦਈਏ। ਤੇ ਗੱਗੀ ਕੋਲੇ ਯਾਰ ਬਾਈ ਕੋਲੇ ਸਾਰੇ ਪਸ਼ੂ ਚੰਗੇ ਆ ਹਨਾ।
ਉਧਰ ਤੋੜ ਲੰਬੀ
ਤੇ ਦੇਖ ਸਕਦੇ ਤੁਸੀਂ ਪ੍ਰੋਪਰ ਹਨਾ। ਤੇ ਝੋਟੀ ਦਾ ਸਿੰਗ ਸੁੰਗ ਵੀ ਇਹਦਾ ਬੜਾ ਚੰਗਾ।
ਤੋੜ ਦੇ ਉਧਰ।
ਤੇ ਆਹ ਹੈਗੀ ਆ ਮਿੱਤਰੋ 2 ਨੰਬਰ ਤੇ, ਇਧਰ ਨੂੰ ਤੋਰ ਲੈ, ਚੱਲ ਇਧਰ ਹੀ ਲੈ ਚੱਲ।
ਇਹ ਵੀ ਕੱਟੀ ਪਿਓਰ ਮੂਰਾ ਦੀ, ਉਧਰੋਂ ਤੋੜ ਦੇ,
ਤੇ ਬਾਕੀ ਪਿਓਰ ਮੋਹਰਾ ਬਾਈ ਕਹਿੰਦਾ ਨਾ ਹਨਾ, ਜੇ ਆਪਾਂ ਥਣ ਲੇਵੇ ਦੀ ਗੱਲ ਕਰੀਏ ਤਾਂ ਬਿਲਕੁਲ ਸਾਫ ਆ ਹਨਾ।
ਬਹੁਤ ਚੰਗੀ ਕੱਟੀ ਹੈ ਇਹ ਵੀ ਵੀਰੇ।
ਤੇ ਚੰਗੇ ਆ ਬਾਈ ਕੋਲੇ ਪਸ਼ੂ ਯਾਰ ਪ੍ਰੋਪਰ ਹੀ।
ਤੇ ਦੇਖ ਸਕਦੇ ਹੋ ਹਨਾ ਤੁਸੀਂ ਥਣ ਥੁਣ ਇਹਦੇ ਬਾਹਲਾ ਚੰਗਾ ਯਾਰ ਬਾਈ, ਤੇ ਜਮਾ ਕਮਾਲ ਹੀ ਕਰੀ ਪਈ ਯਾਰ ਹਨਾ। ਤੇ ਆਪਾਂ ਸਿੰਗ ਸੁੰਗ ਵੀ ਚੰਗਾ ਤੇ ਝੋਟੀ ਦਾ ਇਹਦੇ ਵੀ ਦੁੱਧ ਯਾਰ ਮੈਨੂੰ ਤਾਂ ਚੰਗਾ ਲੱਗਦਾ ਦੇਖਣ ਨੂੰ ਹਨਾ। ਤੇ ਬਾਕੀ ਲੇਵੇ ਤੇ ਬਿੰਦੀਆਂ ਲੱਗੀਆਂ ਹੋਈਆਂ।
ਬਾਹਲੀ ਚੰਗੀ ਝੋਟੀ ਆ ਵੱਡੇ ਭਾਈ।
ਬਾਕੀ ਕਰਦੇ ਆ ਗੱਗੀ ਨਾਲ ਗੱਲਬਾਤ। ਤੇ ਗੱਗੀ ਬਈ ਇਹ ਕਿੰਨੇ ਕੁ ਦਿਨ ਸੂਈ ਹੋਈ ਆ?
ਇਹ ਹੈਗੀ ਆ ਬਾਈ 11, ਅੱਜ 12 ਦਿਨ ਹੋ ਗਏ।
ਠੀਕ ਆ, ਅੱਜ 12 ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ।
ਠੀਕ ਆ, ਤੇ ਇਹਦੇ ਥੱਲੇ ਬਈ ਗੱਗੀ 15?
ਇਹਦੇ ਕੋਲ 15 ਕਿਲੋ ਦੁੱਧ ਆ ਬਾਈ ਹੁਣ। ਹਾਂਜੀ ਵੀਰੇ।
ਠੀਕ ਆ, ਲੈ ਬਈ ਗੱਗੀ ਕਹਿੰਦਾ 15 ਕਿਲੋ ਮਿੱਤਰੋ ਦੁੱਧ ਇਹਦੇ ਥੱਲੇ ਤਿਆਰ ਆ।
ਤੋੜ ਦੇ ਝੋਟੀ ਹੋਰ।
ਤੇ ਤਸੱਲੀ ਤੁਸੀਂ ਕਰਨੀ ਹੈ ਨਾ ਯਾਰ, ਬਾਕੀ ਬਾਈ ਤਸੱਲੀ ਪੂਰੀ ਹੁੰਦਾ ਤੇ ਚੰਗੀ ਹਨਾ।
ਬਹੁਤ ਚੰਗੀ ਝੋਟੀ ਆ ਬਾਈ ਯਾਰ।
ਤੇ ਥਣ ਲੇਵਾ ਬਿਲਕੁਲ ਸਾਫ ਆ, ਇੱਕ ਵਾਰੀ ਤੁਰਦੀ ਹੋਰ ਦੇਖ ਲਿਓ।
ਹਾਂ
ਤੇ ਰੀਝਾਂ ਲਾਈਆਂ ਪਈਆਂ ਯਾਰ, ਮੰਨ ਲਾ ਝੋਟੀ ਬਹੁਤ ਸੋਹਣੀ ਹਨਾ, ਥਣ ਲੇਵੇ ਬਿਲਕੁਲ ਓਕੇ ਜਮਾ। ਤੇ ਕਿਆ ਬਾਤ ਹਨਾ, ਕਮਾਲ ਕਰਦੀ ਜਾਂਦੀ ਜਮਾ ਮੰਡੀ ਦੇ ਵਿੱਚ ਬਹਿ ਜਾ ਬਹਿ ਜਾ ਕਰਾ ਹੱਡੀ ਆ। ਤੇ ਮੋੜ ਦਾ ਬਾਈ। ਤੇ ਬਾਕੀ ਆਪਾਂ ਰੇਟ ਦੀ ਵੀ ਗੱਲਬਾਤ ਕਰਦੇ ਆ ਗੱਗੀ ਨਾਲ। ਤੇ ਪ੍ਰੋਪਰ ਜਿਹੜੇ ਭਰਾ ਵੀਡੀਓ ਦੇਖੀ ਜਾਂਦੇ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਨਵੇਂ ਦੋਸਤ ਮਿੱਤਰਾਂ ਤੱਕ ਇਹ ਵੀਡੀਓ ਪਹੁੰਚਦੀ ਹੋਏ। ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜਿੰਨੇ ਭਰਾ ਨਵੇਂ ਜੁੜੀ ਜਾਂਦੇ ਨਾਲ ਦੀ ਨਾਲ। ਤੇ ਬਾਕੀ ਲੈਣੇ ਡਿਟੇਲ। ਤੇ ਗੱਗੀ ਬਾਈ ਹੁਣ ਦੁੱਧ 15 ਕਿਲੋ ਪ੍ਰੋਪਰ ਤਿਆਰ ਆ ਕੰਡੇ ਦਾ।
ਵੀਰੇ, ਕੰਡੇ ਦਾ ਦੁੱਧ ਆ 15 ਕਿਲੋ, ਉਹ ਨਹੀਂ ਹੈਗਾ
ਠੀਕ ਆ, ਤੇ ਕੀ ਉਮੀਦ ਲੱਗਦੀ ਬਈ ਝੋਟੀ ਤੋਂ?
ਦੁੱਧ ਦਾ ਬਾਈ ਯਾਰ। ਪਹਿਲਾਂ ਨੇ ਇਹਨੇ 17 ਕਿਲੋ ਦੁੱਧ ਕੱਢਿਆ ਹੋਇਆ ਵੀ 20 ਕਿਲੋ ਦੁੱਧ ਦੇ ਦੂਗੀ ਸੌਖਾ ਬੜਾ।
17 ਕੱਢ। ਠੀਕ ਆ, ਵੀ 20 ਆਪਾਂ ਨੂੰ ਉਮੀਦ ਆ, 18 20 ਦੀ ਉਮੀਦ ਹੈਗੀ ਆ।
20 ਨਹੀਂ 18 ਦੇ ਤਾਂ 18 ਕਿਹੜਾ ਥੋੜਾ ਬਾਈ। ਹਾਂ ਵੀਰੇ, ਹੁਣ 15 ਕਿਲੋ ਦੁੱਧ ਆ।
ਠੀਕ ਆ, ਤੇ ਗੱਗੀ ਬਾਈ ਇਹਦਾ ਰੇਟ ਕੀ ਕਰਤਾ?
ਇਹ ਵੀਰੇ 2.25 ਲੱਖ ਦੀ ਝੋਟੀ ਦਵਾਂ।
2.25 ਦੀ।
ਹਾਂਜੀ
ਠੀਕ ਆ, ਮਤਲਬ ਫੋਨ ਉਹੀ ਲੈ, ਫਿਕਸ ਰੇਟ ਆ।
ਹਾਂਜੀ ਹਾਂਜੀ।
ਠੀਕ ਆ, ਲੈ ਵੀ ਮਿੱਤਰੋ ਬਾਈ ਕਹਿੰਦਾ ਨਾ ਫਿਕਸ ਰੇਟ ਆ, ਗੱਗੀ ਕਹਿੰਦਾ ਸਵਾਦ ਵਾਲਾ ਫੋਨ ਨਾ ਲਾਵੇ, ਜੇ ਕਿਸੇ ਭਰਾ ਦੇ ਪਸੰਦ ਆਉਂਦੀਆਂ ਤਾਂ ਯਾਰ ਉਹੀ ਫੋਨ ਲਾਵੇ।
ਰੱਜੂ ਗਊ ਖੋਲ।
ਤੇ ਗਾਂ ਵੀ ਤੋਰ ਦੇ ਮਿੱਤਰਾ, ਗਾਂ ਵੀ ਬਹੁਤ ਚੰਗੀ ਯਾਰ ਹਨਾ, ਕ੍ਰਾਸ ਬਰੀਡ ਚ ਆ ਗਈ ਤੇ ਚੰਗੀ ਹਨਾ।
ਗਰਲੈਂਡੋ ਕ੍ਰਾਸ ਆ ਵੀਰੇ।
ਮਗਰ HF ਦੇ ਬੱਚਾ ਕਿ ਬੱਸੀ? ਬੱਸਾ ਬਾਈ ਕਿ ਬੱਸੀ ਆ ਮਗਰ?
ਬੱਚੀ ਵੀਰੇ, ਬੱਚੀ HF।
ਬੱਸੀ, ਬੱਸੀ HF ਦੀ ਆ। ਤੇ ਗਾਂ ਵੀ ਕਰਮ ਵਾਲੀ ਚੰਗੀ ਹਨਾ। ਜੇ ਆਪਾਂ ਤੁਰਦੀ ਦੀ ਗੱਲ ਕਰੀਏ ਨਾ, ਥਣ ਲੇਵੇ ਦੀ ਬਾਈ ਕਹਿੰਦਾ 30 ਕਿਲੋ ਯਾਰ ਬੋਲਾ ਆ ਇਸ ਟਾਈਮ ਤਿਆਰ ਆ।
ਬਹੁਤ 30 ਕਿਲੋ ਬੋਲਾ ਬਾਈ ਯਾਰ।
ਤੇ ਬਾਕੀ ਨਾੜਾ ਨੂੜਾ ਯਾਰ ਲੇਵੇ ਦੇ ਹਨਾ ਜਮਾ ਕਮਾਲ ਕਰੀ ਪਈ ਆ।
ਹੌਲੀ ਦਰਸ਼ਨ ਜਮ ਲੰਬੀ ਤੋਰ ਗਾਂ ਮਗਰ ਲੱਗ ਜਾਣਾ ਗਾਂ।
ਤੇ ਬਾਕੀ ਯਾਰ ਬਾਈ ਹਨਾ ਥਣ ਲੇਵਾ ਬਿਲਕੁਲ ਸਾਫ ਯਾਰ, 4x4 order ਆ ਜੇ ਆਪਾਂ ਗੱਲ ਕਰੀਏ ਹਨਾ।
1.5 lakh
ਤੇ ਕੱਲਾ ਕੱਲਾ ਥਣ ਅਲੱਗ ਅਲੱਗ ਦਿਖਦਾ। ਤੇ ਇਹੋ ਜਿਹੇ ਪਸ਼ੂ ਹੁੰਦੇ ਆ ਮਿੱਤਰੋ ਹਨਾ, ਰੇਟ ਤਾਂ ਜ਼ਿਆਦਾ ਹੁੰਦਾ ਪਰ ਪਸ਼ੂਆਂ ਦੇ ਵਿੱਚ ਕਮੀ ਨਹੀਂ ਹੁੰਦੀ ਕੋਈ। ਜੇ ਆਪਾਂ ਗੱਲ ਕਰੀਏ ਨਾ 30 ਕਿਲੋ ਬਾਈ ਕਹਿੰਦਾ ਬੋਲਾ ਬੰਨ ਦੇ ਵੀਰੇ, ਬੰਨ ਦੇ।
30 ਕਿਲੋ ਬੋਲਾ ਬਾਈ।
ਤੇ ਚੰਗੀ ਆ ਹਨਾ, ਕ੍ਰਾਸ ਬਰੀਡ।
ਸਤਿ ਸ੍ਰੀ ਅਕਾਲ ਜੀ। ਉਹ ਠੀਕ ਹੈ
ਤੇ ਬਾਕੀ ਬਾਈ ਤੋਂ ਪ੍ਰੋਪਰ ਜਿਹੜੀ ਜਾਣਕਾਰੀ ਲੈ ਕੇ ਦੇ।
ਦਰਸ਼ਨ, ਇਹ ਝੋਟੀ ਤੋੜ ਕੇ ਦਿਖਾਈ ਕੁਲਵੰਤ ਨੂੰ
ਤੇ ਬਾਕੀ ਯਾਰ ਥਣ ਲੇਵਾ ਬਿਲਕੁਲ ਸਾਫ ਆ। ਤੇ ਗੱਗੀ ਬਾਈ
ਬਾਈ। ਉਹ ਨਹੀਂ ਹੈਗਾ, ਇਹ ਜਾਤ ਦੀਆਂ ਗਾਈਆਂ ਗਰਮ ਹੁੰਦੀਆਂ ਨੇ।
ਠੀਕ ਆ, ਲੈ ਬਾਈ ਯਾਰ ਕਹਿੰਦਾ ਯਾਰ ਬਿਲਕੁਲ ਯਾਰ ਹਨਾ ਐ ਬੈਠਾ ਦੇਖ ਯਾਰ, ਕੋਈ ਚੱਕਰ ਨਹੀਂ, ਕਹਿੰਦਾ ਕੋਈ ਨਾਣਾ ਪਾਉਣ ਦੀ ਲੋੜ ਨਹੀਂ ਹਨਾ, ਪਾਉਣਾ ਪਾਲਾ।
ਇਹਦਾ ਥੱਲੇ ਭਾਵੇਂ ਢੋਲ ਵਜਾ ਲਾ, ਕੋਈ ਚੱਕਰ ਹੀ ਨਹੀਂ, ਕੋਈ ਚੱਕਰ ਨਹੀਂ। ਲੈ ਲੱਤ ਫੜ ਲੈ, ਜਵਾਕ ਫੜ ਲੈ ਭਾਵੇਂ। ਹਾਂ ਬਈ, ਪੌਣਾ ਪਾ ਲੈ, ਕੁਛ ਨਹੀਂ ਕਹਿੰਦੀ।
ਗੱਗੀ ਕਹਿੰਦਾ ਬਾਈ ਨਹੀਂ ਲੋੜ ਨਹੀਂ ਯਾਰ, ਕਮਾਲ ਕਰੀ ਪਈ ਆ। ਤੇ ਗੱਗੀ ਬਾਈ ਕਿੰਨੇ ਸੂਏ ਇਹ?
ਦੂਜਾ ਸੂਆ ਬਾਈ।
ਦੂਜਾ ਸੂਆ।
ਹਾਂ,
ਠੀਕ ਆ, ਤੇ ਬਾਈ ਹੁਣ ਮੰਨ ਲਾ ਕਹਿ ਕਿ ਦਿਨ ਸੂਈ ਹੈ ਗੱਗੀ?
ਅੱਜ ਵੀ ਤਿੰਨੇ ਦਿਨਾਂ ਹੀ ਸੂਈ ਹੈ।
3 ਦਿਨਾਂ ਦੀ। ਠੀਕ ਆ, ਲੈ ਵੀ ਮਿੱਤਰੋ 3 ਦਿਨਾਂ ਦੀ ਸੂਈ ਤੇ ਬਾਈ ਦੁੱਧ ਹੁਣ
ਹਾਂਜੀ ਹਾਂਜੀ। ਉਹ ਗਾਈਆਂ ਗੰਮੇ ਨਹੀਂ ਲਾਇਆ ਇਹਦਾ ਯਾਰ, ਐਂ ਬਾਈ।
ਠੀਕ ਆ। ਤੇ 4x4 order ਆ ਦੇਖੋ ਯਾਰ, ਬਹੁਤ ਸੋਹਣਾ ਹਨਾ, ਚੰਗਾ ਯਾਰ।
ਆਹ ਥਣ ਦਿਖਾਓ ਇੱਧਰ ਦੀ।
ਤੇ ਬਾਕੀ ਬਾਈ ਗੱਗੀ ਮੰਨ ਲਾ ਦੁੱਧ ਹੁਣ ਇਸ ਟਾਈਮ ਕਿੰਨਾ ਕੁ ਤਿਆਰ ਆ ਯਾਰ, ਕਮਾਲ ਹੀ ਕਰੀ ਪਈ ਹਨਾ, ਧਾਰ ਧੂਰ ਬਹੁਤ ਚੰਗੀ ਆ।
30 ਕਿਲੋ ਵੀਰੇ।
ਤੇ 30 ਲੀਟਰ ਬਾਈ ਹੁਣ ਤਿਆਰ ਆ।
ਹਾਂਜੀ ਵੀਰੇ।
ਕੀ ਉਮੀਦ ਲੱਗਦੀ ਹੈ ਤੋਂ ਆਪਾਂ ਨੂੰ?
ਦੇ ਦੂ ਯਾਰ 35-36 ਕਿਲੋ ਦੁੱਧ ਦੇ ਦੂ।
35-36 ਆਰਾਮ ਨਾਲ ਦੂ।
ਕਹਿਣ ਨੂੰ ਤਾਂ 50 ਕਹਦੇ ਯਾਰ, ਕੀ ਫਾਇਦਾ ਹੋਇਆ।
ਠੀਕ ਆ। ਤੇ ਗੱਗੀ ਬਾਈ ਰੇਟ ਕੀ ਕਰਦੇ ਜਾਇਜ਼?
ਇਹ ਬਈ 1.25 ਲੱਖ ਦੀ ਗਾਂ ਦਵਾਂਗੇ।
1.25 ਲੱਖ ਦੀ ਦੇਵਾਂਗੇ, ਫਿਕਸ ਰੇਟ ਨੇ ਤਾਂ ਦੇ।
ਹਾਂਜੀ ਵੀਰੇ, ਫਿਕਸ ਹੈ ਵੀਰੇ, ਜੈਸ ਨੋ ਵਾਲੇ।
ਠੀਕ ਆ। ਇੱਕ ਵਾਰੀ ਬਾਈ ਐਡਰੈਸ ਹੋਰ ਬੋਲ ਦੇ ਆਪਣਾ।
ਪਿੰਡ ਲੇਲ ਖੁਰਦ, ਜ਼ਿਲ੍ਹਾ ਸੰਗਰੂਰ ਵੀਰੇ, ਜਾਖਲ ਕੋਲੇ ਪੈ ਜਾਂਦਾ।
ਠੀਕ ਆ, ਜਾਖਲ ਦੇ ਨੇੜੇ ਰਹਿ ਜਾਂਦਾ।
ਹਾਂ, 9874847518।
ਠੀਕ ਆ, ਇਹ ਬਾਈ ਗੱਗੀ ਦਾ ਨੰਬਰ ਆ ਤੇ ਸੰਪਰਕ ਮਿੱਤਰੋ ਤੁਸੀਂ ਕਰਨਾ। ਜੇ ਚੰਗੀ ਲੱਗੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਜੋ ਫਿਰ ਗਾਹਾਂ ਵਾਲੇ ਪਸ਼ੂ ਦੇਖਦੇ। ਲੈ ਵੀ ਮਿੱਤਰੋ ਨੇ ਇੱਕ ਬਾਈ ਇੱਧਰ ਝੋਟੀ ਬੰਨੀ ਖੜਾ ਤੇ ਚੰਗੀ ਵਾਲੀ ਹਨਾ, ਤੋਰ ਕੇ ਦਿਖਾਉਣਾ। ਲੈ ਬਾਈ ਤੋਰ ਕੇ ਪਹਿਲਾਂ ਤੁਰਦੀ ਤੁਸੀਂ ਚੈੱਕ ਕਰ ਲਿਓ ਤੇ ਬਾਕੀ ਲੁੱਕ ਆਊਟ ਸਾਰਾ ਤੁਸੀਂ ਦੇਖ ਕੇ ਫੇਰ ਬਾਈ ਤੋਂ ਡਿਟੇਲ ਲੈ ਕੇ ਦੇਵਾਂਗੇ ਹਨਾ। ਤੇ ਝੋਟੀ ਇਹ ਚੰਗੀ ਵਾਲੀ ਤੇ ਬਾਕੀ ਗੱਲਬਾਤ ਕਰਾਵਾਂਗੇ। ਆਰਡਰ ਦੇਖ ਸਕਦੇ ਤੁਸੀਂ, ਬਹੁਤ ਸੋਹਣਾ ਯਾਰ ਹਨਾ, ਨਿਖੜਵੇਂ ਥਣ ਨੇ ਚਾਰੇ ਤੇ ਕੱਲਾ ਕੱਲਾ ਥਣ ਦਿਸਦਾ ਤੇ ਪਿੱਠ ਬੜਾ ਵੀ ਚੰਗਾ ਏ ਹਨਾ, ਚੌੜੇ ਪਿੱਠ ਪੁੜੇ ਦੀ ਜੇ ਆਪਾਂ ਗੱਲ ਕਰੀਏ। ਤੇ ਬਾਕੀ ਬੰਨ ਦੇ ਬਾਈ, ਬੰਨ ਦੇ, ਤੇ ਬਾਈ ਤੋਂ ਆਪਾਂ ਜਾਣਕਾਰੀ ਲਵਾਂਗੇ ਹਨਾ। ਤੇ ਚੰਗਾ ਆਰਡਰ ਆ ਯਾਰ, ਦੁੱਧ ਵੀ ਚੰਗਾ ਪਾਉਂਦੀ ਹੋਊਗੀ ਤੇ ਦੇਖ ਸਕਦੇ ਹੋ ਤੁਸੀਂ ਹਨਾ। ਬਾਕੀ ਬਾਈ ਤੋਂ ਲੈਣੇ ਆ ਡਿਟੇਲ। ਤੇ ਥੋੜਾ ਜਿਹਾ ਇੱਧਰ ਸੱਟ ਵੱਜੀ ਵੀ ਤੇ ਬਾਕੀ ਲੈਣਾ ਬਾਈ ਤੋਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਨਾਮ ਬਾਈ?
ਅਵਤਾਰ ਸਿੰਘ ਜੀ।
ਅਵਤਾਰ ਬਾਈ। ਅਵਤਾਰ ਪਿੰਡ ਕਿਹੜਾ?
ਫਰਵਾਹੀ ਹੈ ਜੀ।
ਫਰਮਾਹੀ ਆ ਵਿੱਕੀ ਕੋਲੇ ਜਿਹੜਾ?
ਨਹੀਂ ਨਹੀਂ, ਬਰਨਾਲੇ ਕੋਲੇ ਜੀ।
ਇੱਧਰ ਬਰਨਾਲੇ ਕੋਲੇ, ਠੀਕ ਹੈ, ਉੱਧਰ ਵੀ ਇੱਕ। ਠੀਕ ਹੈ। ਤੇ ਅਵਤਾਰ ਬਾਈ ਜੇ ਆਪਾਂ ਮੰਨ ਲਾ ਝੋਟੀ ਦੀ ਗੱਲ ਕਰੀਏ, ਮੰਨ ਲਾ ਕਹਿ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ 10 ਦਿਨ ਹੋ ਗਏ ਜੀ।
ਠੀਕ ਹੈ, ਪੂਰੇ 10 ਦਿਨ ਹੋ ਗਏ।
ਹਾਂਜੀ।
ਠੀਕ ਹੈ। ਤੇ ਬਾਈ ਅਵਤਾਰ ਦੁੱਧ ਕਿੰਨਾ ਕੁ ਤਿਆਰ ਆ?
ਦੁੱਧ 14 ਲੀਟਰ ਤਿਆਰ ਹੈ ਜੀ ਨੈਟ।
14 ਹੁਣ ਇਸ ਟਾਈਮ ਤਿਆਰ ਆ।
ਹਾਂਜੀ ਹਾਂਜੀ।
ਠੀਕ ਆ। ਤੇ ਬਾਈ ਕੀ ਉਮੀਦ ਲੱਗਦੀ ਅਵਤਾਰ ਦੁੱਧ ਦੀ?
ਦੁੱਧ ਇਹ ਕਰ ਦੂ 16 ਲੀਟਰ।
16 ਲੀਟਰ। ਠੀਕ ਆ। ਤੇ ਬਾਈ ਅਵਤਾਰ ਮੰਨ ਲਾ ਮੋਬਾਈਲ ਨੰਬਰ ਦੱਸੀ ਇੱਕ ਵਾਰ ਤਾਂ।
98767 67 ਜੀ 74017।
98767 74017।
ਹਾਂਜੀ।
ਠੀਕ ਹੈ ਬਾਈ ਅਵਤਾਰ ਦਾ ਨੰਬਰ ਆ। ਪਿੰਡ ਆ ਫਰਮਾਈ, ਜ਼ਿਲ੍ਹਾ ਮਤਲਬ ਬਰਨਾਲਾ ਪੈਂਦਾ?
ਬਰਨਾਲਾ ਜੀ, ਬਰਨਾਲਾ।
ਬਰਨਾਲਾ। ਠੀਕ ਆ। ਤੇ ਅਵਤਾਰ ਰੇਟ ਦਾ ਬਾਈ ਗੱਲ ਕਰੀਏ, ਰੇਟ ਕੀ ਰੱਖਦਾ?
140 ਜੀ।
140।
ਹਾਂਜੀ।
ਠੀਕ ਆ। ਤੇ ਮਾਨਤਾਨ ਹੋ ਜੂ ਮੌਕੇ ਤੇ?
ਮੌਕੇ ਤੇ ਹੋ ਜਾਊਗਾ ਜੀ।
ਠੀਕ ਆ। ਲੈ ਵੀ ਮਿੱਤਰੋ ਬਾਈ ਕਹਿੰਦਾ ਮਾਨਤਾਨ ਕਰ ਦਿਆਂਗੇ। ਝੋਟੀ ਚੰਗੀ, 1,40,000 ਦੁੱਧ ਕਿੰਨਾ ਸੇ ਬਾਈ?
14 ਲੀਟਰ।
14 ਲੀਟਰ ਬਾਈ ਕਹਿੰਦਾ ਤਿਆਰ ਆ। ਤੇ ਤੁਹਾਡੇ ਸਮਝ ਆਉਂਦੀ ਹੈ, ਬਾਈ ਨਾਲ ਸੰਪਰਕ ਕਰ ਲਿਓ ਤੇ ਜਾਂਚ ਪਰਖ ਕੇ ਨਾ ਤੁਸੀਂ ਇਹ ਝੋਟੀ ਖਰੀਦ ਸਕਦੇ ਹੋ। ਲੈ ਵੀ ਮਿੱਤਰੋ ਨੇ ਇੱਕ ਆਪਾਂ ਹੁਣ ਝੋਟੀ ਤੋਰ ਕੇ ਦਿਖਾਉਣਾ ਬਾਈ ਕੋਲੇ ਤੇ ਝੋਟੀ ਬਾਹਲੀ ਚੰਗੀ ਹੈ ਹਨਾ। ਤੇ ਤੋਰ ਦੇ ਬਾਈ ਮਿੱਤਰਾ, ਤੇ ਪਹਿਲਾਂ ਤੁਸੀਂ ਤੋਰਦੀ ਨੂੰ ਚੈੱਕ ਕਰ ਲਓ ਤੇ ਲੁੱਕ ਆਊਟ ਹਨਾ, ਥਣ ਤੁਹਾਨੂੰ ਵਧੀਆ ਪੂਰਾ ਹੱਥੀ ਜਵਾਈ ਵਾਲੀ ਯਾਰ। ਝੋਟੀ ਦਾ ਕੱਦ ਕਾਠੀ ਬਾਹਲਾ ਜੇ ਆਪਾਂ ਗੱਲ ਕਰੀਏ ਨਾ, ਕੱਦ ਕੁੱਦ ਬਾਹਲਾ ਯਾਰ ਬਾਈ ਹਨਾ, ਮੰਡੀ ਤੇ ਬਾਈ ਲਈ ਫਿਰਦਾ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਕੇ ਦੇਵਾਂਗੇ ਹਨਾ। ਜੇ ਆਪਾਂ ਗੱਲ ਕਰੀਏ ਨਾ ਰੇਟ ਵੀ ਬਾਈ ਨੂੰ ਸਾਰੀ ਗੱਲਬਾਤ ਪੁੱਛ ਕੇ ਕਰਾਵਾਂਗੇ। ਤੇ ਬਾਕੀ ਤੁਸੀਂ ਝੋਟੀ ਦੀ ਜਿਹੜੀ ਲੁੱਕ ਆਊਟ ਹੈ ਨਾ ਬਹੁਤ ਸੋਹਣੀ ਯਾਰ ਹਨਾ, ਕੱਦ ਵਜੋਂ ਬਾਈ ਦੇ ਕੱਦ ਨਾਲੋਂ ਵੀ ਝੋਟੀ ਨਾ ਉੱਚੀ ਲੰਘਦੀ ਜੇ ਆਪਾਂ ਗੱਲ ਕਰੀਏ। ਤੇ ਬਾਕੀ ਸਾਰਾ ਬਾਈ ਤੋਂ ਡਿਟੇਲ ਪ੍ਰੋਪਰ ਲੈ ਕੇ ਦੇਵਾਂਗੇ।
ਤੇ ਥਣਲੇ ਦੀ ਗੱਲ ਕਰੀਏ ਤਾਂ ਬਿਲਕੁਲ ਓਕੇ ਆ, ਟਾਇਟ ਆਰਡਰ ਦੀ, ਥੋੜੇ ਆਰਡਰ ਘੱਟ ਨਜ਼ਰ ਆਊਗਾ। ਤੇ ਬਾਕੀ ਬਾਈ ਤੋਂ ਰਿਕਾਰਡ ਪੁੱਛਦੇ ਯਾਰ ਮੱਝਾਂ ਦੇ ਵਿੱਚੋਂ ਦੇਖੋ ਹਨਾ। ਤੇ ਆਹ ਵੀ ਤੋਰ ਦੇ ਫਿਰ ਦੋਨਾਂ ਇਕੱਠੀਆਂ ਲੈ ਲਾਂਗੇ ਤੇ ਬਾਕੀ ਦੋਨਾਂ ਡਿਟੇਲਸ ਨੂੰ ਇਕੱਠੀਆਂ ਲੈ ਕੇ ਦੇਵਾਂਗੇ।
ਆ ਵੀ ਤੁਰ ਗਏ।
ਆਹ ਵੀ ਝੋਟੀ ਬਾਈ ਕੋਲੇ ਚੰਗੀ ਹੈ ਹਨਾ। ਆਹ ਸ਼ਿੰਗਾਰ ਬਾਈ ਨੇ ਝਾਂਜਰਾਂ ਝੁੰਜਰਾਂ ਪੂਰਾ ਬਾਈ ਕਹਿੰਦਾ ਸਵੇਰ ਦਾ ਲੱਗਿਆ ਹੋਇਆ। ਤੇ ਇਧਰ ਨੂੰ ਲੈ ਜਾ ਬਾਈ ਲੰਮੀ। ਤੇ ਬਾਕੀ ਯਾਰ ਚੰਗੀ ਇਹ ਵੀ ਹਨਾ, ਝੋਟੀ ਪੂਰੀ ਚੰਗੀ ਆ। ਜੇ ਆਪਾਂ ਗੱਲ ਕਰੀਏ ਨਾ ਫੇਸ ਕੁਆਲਿਟੀ ਬਿਲਕੁਲ ਮੋੜਦਾ ਬਾਈ ਮੋੜਦਾ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਵਾਂਗੇ। ਤੇ ਇਹ ਤਾਂ ਮੈਨੂੰ ਪਹਿਲੇ ਸੂਏ ਲੱਗਦੀ ਹੈ ਹਨਾ। ਤੇ ਬਾਕੀ ਬਾਈ ਤੋਂ ਪੁੱਛਾਂਗੇ ਆਪਾਂ ਕੀ ਡਿਟੇਲ ਰਹਿੰਦੀ ਆ। ਬੰਨ ਦਾ ਬਾਈ ਸਿੰਘ ਸੁੰਗ ਯਾਰ, ਫੇਸ ਕੁਆਲਿਟੀ ਚੈੱਕ ਕਰੋ, ਬਹੁਤ ਸੋਹਣੀ ਹੈ ਹਨਾ। ਤੇ ਥਣ ਵੀ ਕੱਲਾ ਕੱਲਾ ਲੱਗਿਆ। ਤੇ ਬਾਕੀ ਸਾਰੀ ਡਿਟੇਲ ਆ ਜਿਹੜੀ ਪ੍ਰੋਪਰ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ। ਤਾਜ਼ੀਆਂ ਸੂਈਆਂ ਹੋਈਆਂ ਨੇ ਮੇਨ ਗੱਲ। ਤੇ ਬਾਕੀ ਬਾਈ ਤੋਂ ਪੁੱਛਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਉੱਚਾ ਬੋਲਿਓ ਬਾਈ, ਕੀ ਨਾਂ?
ਲਾਲੀ ਸਿੰਘ ਜੀ।
ਲਾਲੀ, ਠੀਕ ਆ ਬਾਈ। ਲਾਲੀ ਪਿੰਡ ਕਿਹੜਾ ਹੈਗਾ?
ਪੂਲਾ ਜੀ।
ਫੂਲਾ, ਆਹੀ ਆਪਣਾ ਨੇੜੇ?
ਹਾਂਜੀ ਹਾਂਜੀ।
ਠੀਕ ਹੈ, ਜ਼ਿਲ੍ਹਾ ਬਠਿੰਡਾ ਹਨਾ?
ਹਾਂਜੀ।
ਠੀਕ ਆ। ਤੇ ਲਾਲੀ ਬਾਈ ਜੇ ਆਪਾਂ ਇੱਕ ਨੰਬਰ ਵਾਲੀ ਝੋਟੀ ਦੀ ਗੱਲ ਕਰੀਏ ਤਾਂ ਬਾਈ ਕਹਿ ਕਿਤਨੇ ਸੂਈ ਹੋਈ ਆ?
ਇਹਨੂੰ 5-6 ਦਿਨ ਹੋ ਗਏ ਯਾਰ।
ਠੀਕ ਹੈ, ਇਹਨੂੰ 5-6 ਦਿਨਾਂ ਸੂਈ ਨੂੰ ਹੋ ਗਏ।
ਹਾਂਜੀ।
ਠੀਕ ਹੈ। ਤੇ ਲਾਲੀ ਬਾਈ ਦੁੱਧ ਕਿੰਨਾ ਤਿਆਰ ਆ?
ਦੁੱਧ ਹੁਣ 15 ਕਿਲੋ ਹੋਊਗਾ ਵੀਰੇ।
15 ਪੂਰਾ ਜਮਾ?
ਚੋਣ ਦਾ ਪਲੱਸ ਜਮਾ।
ਠੀਕ ਆ। ਤੇ ਕੀ ਉਮੀਦ ਲੱਗਦੀ ਆ?
ਇਹਦਾ ਮੁੱਲ ਤਾਂ 1.80 ਕਰੀ ਜਾਂਦੇ ਆ।
ਠੀਕ ਆ, ਰੇਟ ਆਪਾਂ 1.80 ਕਰਤਾ, ਦੇਵਾਂ ਕਿੰਨੇ ਲਾਸਟ?
ਡੇਢ ਦੀ ਦੇ ਦਾਂਗੇ।
1.5 ਦੇ ਦਾਂਗੇ।
ਹਾਂਜੀ।
ਠੀਕ ਆ। ਤੇ ਲਾਲੀ ਇੱਕ ਵਾਰ ਤਾਂ ਮੋਬਾਈਲ ਨੰਬਰ ਦੱਸਿਓ ਬਾਈ।
79860 02716।
79 860 02716।
860 02716।
ਠੀਕ ਆ। ਤੇ ਬਾਕੀ ਝੋਟੀ ਦਾ ਨਾ ਕੱਦ ਕਾਠ ਕੀ ਹੈ ਨਾ, ਕਮਾਲ ਹੀ ਕਰੀ ਪਈ ਆ। ਤੇ ਲਾਲੀ ਬਾਈ ਦੁੱਧ ਦਾ ਪ੍ਰੋਪਰ ਕਿੰਨਾ ਕੁ ਦੇ ਦੂਗੀ, ਤੈਨੂੰ ਕੀ ਉਮੀਦ ਲੱਗਦੀ ਝੋਟੀ ਤੋਂ, ਜਿਵੇਂ ਕੱਦ ਕਾਠ ਵੱਡੇ ਦੀ ਹੈ ਨਾ?
ਦੁੱਧ ਬਈ 17-18 ਕਿਲੋ ਦਾ ਖੁੱਲ੍ਹਾ ਹੀ ਦੇ ਦੂਗੀ।
17-18 ਕਿਲੋ ਖੁੱਲਾ ਦੇਊਗੀ। ਟਾਇਟ ਥੋੜਾ ਅੰਡਰ ਟਾਇਟ ਰੱਖਦੀ ਹੈ ਨਾ, ਲੇਵਾ ਬਾਈ ਕਹਿੰਦਾ ਪੱਕੇ ਦੀ ਹੈ, ਟਾਇਟ ਰੱਖਦੀ ਆ।
ਹਾਂ, ਲੇਵੇ ਪੱਕੇ ਦੀ ਹੈ।
ਤੇ ਬਾਕੀ ਯਾਰ ਤਸੱਲੀ ਤੁਸੀਂ ਕਰ ਲਿਓ ਹਨਾ, ਮੇਨ ਗੱਲ।
ਚੋਣ ਚਾਣ ਬਹੁਤ ਚੰਗਾ ਜੀ।
ਤੇ ਲਾਲੀ ਬਾਈ ਜਿਹੜੀ ਦੂਜੇ ਨੰਬਰ ਤੇ ਆਪਾਂ ਝੋਟੀ ਦਿਖਾਈ ਸੀ ਤੋਰ ਕੇ, ਤੇ ਇਹ ਮੰਨ ਲਾ ਪਹਿਲੇ ਸੂਏ ਕਿ ਦੂਜੇ?
ਪਹਿਲਾ ਜੀ, ਪਹਿਲਾ ਦੋ ਦੰਦ ਆ ਜੀ।
ਪਹਿਲਾ ਸੂਆ, ਦੋ ਦੰਦ ਆ।
ਹਾਂਜੀ।
ਠੀਕ ਆ। ਤੇ ਬਾਈ ਇਹ ਕਹਿ ਕਿਤਨੇ ਸੂਈ ਹੋਈ ਲਾਲੀ?
ਇਹਨੂੰ ਹੋ ਗਏ 6-7 ਦਿਨ ਇਹਨੂੰ ਹੋ ਗਏ।
7 ਦਿਨ। ਠੀਕ ਆ। ਤੇ 7 ਦਿਨ ਸੂਈ ਆ ਮਿੱਤਰੋ, ਸਾਹਮਣੇ ਬੱਚਾ। ਤੇ ਝੋਟੀ ਇਹ ਵੀ ਚੰਗੀ ਆ ਪਹਿਲਾਂ ਹਨਾ, ਕੱਦ ਕਾਠ ਕੰਨੀਓ ਤੇ ਲੇਵੇ ਲੂਵੇ ਕੰਨੀਓ। ਤੇ ਲਾਲੀ ਬਾਈ ਇਹਦਾ ਦੁੱਧ ਕਿੰਨਾ ਕਾ?
ਇਹਦੇ ਥੱਲੇ 10-11 ਕਿਲੋ ਚੋਣ ਦਊਗਾ ਜੀ, 11 ਹੋਵੇ 10 ਹੋਵੇ।
ਠੀਕ ਆ, 10-11 ਹੈਗਾ ਹੁਣ ਮੰਨ ਲਾ।
ਹਾਂ, ਹੁਣ ਚੋਣ ਦਾ ਜੀ।
ਠੀਕ ਆ, ਚੋਣ ਦਾ। ਤੇ ਕਿੰਨਾ ਕੁ ਦੇ ਦੂ ਬਾਈ ਤੇਰੇ ਹਿਸਾਬ ਨਾਲ?
ਦੁੱਧ ਦੇ ਦੂ 12-13 ਕਿਲੋ ਜੀ।
12-13। ਠੀਕ ਆ। ਤੇ ਚੰਗੀ ਯਾਰ ਝੋਟੀ ਹਨਾ, ਦੇਖ ਸਕਦੇ ਤੁਸੀਂ ਫੇਸ ਕੁਆਲਿਟੀ ਵੀ ਬਹੁਤ ਸੋਹਣੀ ਆ। ਤੇ ਬਾਕੀ ਜੇ ਆਪਾਂ ਗੱਲ ਕਰੀ ਨਾ ਕੱਦ ਦੀ, ਕੱਦ ਵੀ ਝੋਟੀਆਂ ਦਾ ਪੂਰਾ। ਤੇ ਲਾਲੀ ਬਾਈ ਰੇਟ ਦੀ ਆ ਜਾਂਦੀ ਹੈ ਗੱਲ, ਰੇਟ ਕੀ ਰਹੂਗਾ ਇਹਦਾ?
ਰੇਟ ਬਈ 1.30 ਕਰਦੇ ਆ, 1.10 ਦੀ ਦੇ ਦਾਂਗੇ।
1.10 ਦੀ ਦੇ ਦਾਂਗੇ।
ਹਾਂਜੀ
ਠੀਕ ਆ। ਲੈ ਵੀ ਲਾਲੀ ਕਹਿੰਦਾ ਮਿੱਤਰੋ ਜਿਹੜੀ 2 ਨੰਬਰ ਤੇ ਝੋਟੀ ਨਾ ਪਹਿਲੇ ਸੂਏ, ਕਹਿੰਦਾ 1,10,000 ਦੇ ਦਾਂਗੇ, 1.30 ਮੁੱਲ ਕਰਤਾ ਬਾਈ ਨੇ। ਮੰਡੀ ਦੇ ਵਿੱਚ ਖੜਾ ਬਾਈ ਦਾ ਪਿੰਡ ਆ ਪੂਲਾ ਹਨਾ, ਜ਼ਿਲ੍ਹਾ ਬਠਿੰਡਾ ਹਨਾ।
ਹਾਂਜੀ ਹਾਂਜੀ।
ਇੱਕ ਵਾਰੀ ਫੋਨ ਨੰਬਰ ਹੋਰ ਬੋਲ ਦੇ।
79860 02716।
ਠੀਕ ਆ, ਬਾਈ ਨਾਲ ਸੰਪਰਕ ਕਰ ਲਿਓ। ਤੇ ਚੰਗੇ ਪਸ਼ੂ ਆ ਬਾਈ ਕੋਲੇ ਤੇ ਮੰਡੀ ਦੇ ਉੱਪਰ ਪ੍ਰੋਪਰ ਖੜੇ ਨੇ ਤੇ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਲੈ ਵੀ ਮਿੱਤਰੋ ਨਾ ਬਾਈ ਚੰਗੀਆਂ ਝੋਟੀਆਂ ਲਈ ਖੜਾ ਯਾਰ। ਤੇ ਬਾਕੀ ਤੋਰ ਕੇ ਦਿਖਾਉਣੇ ਪਹਿਲਾਂ ਤਾਂ ਇੱਕ ਨੰਬਰ ਤੋਂ ਸਟਾਰਟ ਕਰਦੇ ਆ। ਤੇ ਬਾਈ ਤੋਰੀ ਇੱਕ ਨੰਬਰ ਵਾਲੀ।
ਤੇ ਬਾਕੀ ਯਾਰ ਜੇ ਆਪਾਂ ਪਿੱਠ ਪੁੱਠ ਦੀ ਗੱਲ ਕਰੀਏ ਨਾ ਬਾਈ ਝੋਟੀ ਦੀ, ਤਾਂ ਕਮਾਲ ਕਰੀ ਪਈ ਆ। ਤੇ ਆਰਡਰ ਦੀ ਵੀ ਬਹੁਤ ਸੋਹਣੀ ਆ, ਬਣਾਵਟ ਜਿਹੜੀ ਝੋਟੀ ਦੀ ਨਾ ਬਿਲਕੁਲ ਚੰਗੀ ਹੈ। ਤੈਨੂੰ ਲਿਆ ਬਾਈ ਸਿੰਗਾ ਸੁੰਗਾਂ ਦੀ ਹਨਾ, ਜੇ ਆਪਾਂ ਥਣ ਲੇਵੇ ਦੀ ਗੱਲ ਕਰੀਏ ਬਿਲਕੁਲ ਸ਼ਾਨਦਾਰ ਆ। ਲੈ ਜਾ ਬਾਈ ਲੈ ਜਾ। ਤੇ ਆਰਡਰ ਬਹੁਤ ਸੋਹਣਾ ਯਾਰ, ਸ਼ਾਇਦ ਮੇਰੇ ਹਿਸਾਬ ਨਾਲ ਤਾਜ਼ੀ ਸੂਈ ਹੋਈ ਹੈ ਹਨਾ। ਤੇ ਬਾਕੀ ਬਾਈ ਤੋਂ ਪ੍ਰੋਪਰ ਮੋੜ ਦਾ ਬਾਈ ਜਾਣਕਾਰੀ ਵੀ ਲੈ ਕੇ ਦੇਵਾਂਗੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਦੇਖ ਕੇ ਸ਼ੇਅਰ ਕਮੈਂਟ ਜਰੂਰ ਕਰਿਆ ਕਰੋ ਤਾਂ ਕਿ ਪਤਾ ਲੱਗ ਜਾਂਦਾ ਹਨਾ, ਕੋਈ ਕਮੀ ਪੇਸ਼ੀ ਰਹਿ ਜਾਂਦੀ ਹੁੰਦੀ ਆ। ਤੇ ਬਾਕੀ ਆਪਾਂ ਜਰਾ ਐਡਿਟ ਬਾਹਲੀ ਨਹੀਂ ਕਰਦੇ ਤੇ ਪ੍ਰੋਪਰ ਵੀਡੀਓ ਪਾਈ ਹੁੰਦੀ ਆ ਤੇ ਉਹਦੇ ਵਿੱਚ ਨਾ ਸਾਫ਼ ਨਜ਼ਰ ਆ ਜਾਂਦੀ ਆ। ਜਾਂ ਆਰਡਰ ਦੇਖੋ ਝੋਟੀ ਦਾ ਬਹੁਤ ਸੋਹਣਾ ਯਾਰ ਹਨਾ। ਤੇ ਬਾਕੀ ਆਪਾਂ ਬਾਈ ਨਾਲ ਵੀ ਗੱਲਬਾਤ ਕਰਾਵਾਂਗੇ। ਤੇ 2 ਨੰਬਰ ਤੇ ਹੈਗੀ, ਤੇ ਇਹ ਵੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਚੰਗੀ ਹਨਾ। ਤੇ ਥਣ ਲੇਵੇ ਦੀ ਬਿਲਕੁਲ ਸਾਫ਼ ਆ ਤੇ ਆਰਡਰ ਲੈ ਕੇ ਨਾ ਝੋਟੀ ਤੋਂ ਤੋਰਿਆ ਨਹੀਂ ਜਾਂਦਾ ਯਾਰ। ਹਵਾਨਾ ਦੇਖ ਲਓ, ਹਵਾਨਾ ਨੇ ਜਿਹੜਾ ਬਹੁਤ ਸੋਹਣਾ ਯਾਰ। ਤੇ ਮੱਝ ਲਿੱਸੀ ਥੋੜੀ ਜ਼ਰੂਰ ਆ ਤੇ ਆਰਡਰ ਨੇ ਕਮਾਲ ਕਰੀ ਪਈ ਹਨਾ। ਚੰਗੇ ਦੁੱਧ ਵਾਲੀ ਝੋਟੀ ਆ ਬਾਈ ਕੋਲੇ ਤੇ ਪੂਰੀ ਪ੍ਰੋਪਰ ਜਾਣਕਾਰੀ ਜਿਹੜੀ ਲੈ ਕੇ ਦੇਵਾਂਗੇ ਹਨਾ। ਤੇ ਜਿਵੇਂ ਐਂ ਕਹਿੰਦੇ ਦੁੱਧ ਵਾਲੀਆਂ ਮੱਝਾਂ ਨਾਲ ਜਿਵੇਂ ਐ ਹੁੰਦੀਆਂ ਨੇ, ਆਹ ਦੇਖ ਲਓ ਤੁਸੀਂ ਬੰਬ ਬੁਲਾਏ ਪਏ ਆਰਡਰ ਤੇ ਜਮਾ ਬਿਲਕੁਲ ਸਾਫ ਆ ਥਣ ਲੇਵੇ ਦੀ। ਇੱਕ ਤੀਜੇ ਨੰਬਰ ਤੇ ਆਪਾਂ ਝੋਟੀ ਦਿਖਾਉਣਾ ਤੁਹਾਨੂੰ, ਸਿੰਗ ਥੋੜੇ ਜ਼ਰੂਰ ਖੁੱਲੇ ਆ ਤੇ ਬਾਕੀ ਆਰਡਰ ਬਹੁਤ ਸੋਹਣਾ ਯਾਰ, ਬਿਲਕੁਲ ਸਾਫ ਆਰਡਰ ਦੀ ਆ, ਟਾਇਟ ਲੇਵੇ ਦੀ ਜਿਹਨੂੰ ਆਪਾਂ ਕਹਿ ਦਈਏ ਨਾ ਟਾਇਟ ਲੇਵਾ ਹੁੰਦਾ ਉਹ ਚੀਜ਼ ਆ। ਤੇ ਥਣ ਬਹੁਤ ਸੋਹਣਾ ਲੱਗਿਆ, ਕੱਲਾ ਕੱਲਾ ਮੁੱਠੀ ਵਾਲਾ ਹੱਥੀ ਸਵਾਈ ਵਾਲਾ ਤੇ ਸ਼ਾਨਦਾਰ ਹਨਾ ਆਰਡਰ, ਜਿਵੇਂ ਆਪਾਂ ਕਹਿੰਦੇ ਸ਼ਾਨਦਾਰ ਆਰਡਰ ਵਾਲੀ ਆ। ਤੇ ਸਿੰਗ ਥੋੜੇ ਜ਼ਰੂਰ ਖੁੱਲੇ ਆ। ਤੇ 4 ਨੰਬਰ ਦੇ ਵੀ ਝੋਟੀ ਨੰਬਰ ਤੇ ਝੋਟੀ ਤੁਹਾਨੂੰ ਤੋੜ ਕੇ ਦਿਖਾਉਣੇ ਆ। ਤੇ ਬਾਕੀ ਪ੍ਰੋਪਰ ਆਪਾਂ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ ਤੇ ਥੋੜਾ ਜਿਹਾ ਟਾਈਮ ਲੱਗੂਗਾ। ਤੇ ਆਰਡਰ ਦੀ ਗੱਲ ਕਰੀਏ ਝੋਟੀ ਵੀ ਬਹੁਤ ਸੋਹਣੀ ਆ, ਤੈਨੂੰ ਲੈ ਜਾ ਬਾਈ। ਤੇ ਸਿੰਗਾ ਸੁੰਗਾ ਦੀ ਹਨਾ ਚੰਗੀ ਹੈ ਜਮਾ, ਮੈਨੂੰ ਤਾਂ ਪਹਿਲਾਂ ਲੱਗਦੀ ਆ। ਤੇ ਬਾਕੀ ਫਿਰ ਆਪਾਂ ਬਾਈ ਨੂੰ ਪੁੱਛਾਂਗੇ ਹਨਾ। ਮੋੜਦਾ ਬਾਈ ਮੋੜਦਾ, ਬਿਲਕੁਲ ਸ਼ਾਂਤ ਸੁਭਾਅ ਦੀ ਆ। ਤੇ ਆਰਡਰ ਦੇਖੀਏ ਨਾ, ਆਰਡਰ ਦੀ ਗੱਲ ਕਰੀਏ ਬਹੁਤ ਸੋਹਣੀ ਯਾਰ। ਤੇ ਬਾਕੀ ਬਾਈ ਤਿਆਰੀ ਕਰਨ ਲੱਗੇ ਪਏ ਨੇ ਤੇ ਲੈਣੇ ਆ ਬਾਈ ਤੋਂ ਡਿਟੇਲ ਪ੍ਰੋਪਰ ਜਾਣਕਾਰੀ ਲੈਣੇ ਆ। ਇੱਕ ਨੰਬਰ ਵਾਲੀ ਮੱਝ ਤੋਂ ਸ਼ੁਰੂ ਕਰਦੇ ਆ। ਤੇ ਬਾਈ ਸਤਿ ਸ਼੍ਰੀ ਅਕਾਲ, ਉੱਚਾ ਬੋਲਿਓ ਬਾਈ, ਕੀ ਨਾਂ ਜੀ?
ਸਤਿ ਸ਼੍ਰੀ ਅਕਾਲ ਜੀ। ਕੁਲਵਿੰਦਰ ਸਿੰਘ ਜੀ।
ਕੁਲਵਿੰਦਰ, ਠੀਕ ਆ, ਮੇਰੇ ਵਾਲਾ ਨਾਂ ਹੀ ਆ ਗਿਆ ਆਪਣੇ ਚੈਨਲ ਵਾਲਾ, ਠੀਕ ਆ।
ਹਾਂਜੀ ਜੀ।
ਤੇ ਬਾਈ ਕੁਲਵਿੰਦਰ ਜੀ ਆਪਾਂ ਗੱਲ ਕਰੀਏ ਜਿਹੜੀ ਆਪਾਂ ਇੱਕ ਨੰਬਰ ਤੇ ਝੋਟੀ ਦਿਖਾਈ ਤੋਰ ਕੇ ਹਨਾ, ਤੇ ਇਹ ਕਿਹ ਦਿਨਾਂ ਸੂਈ ਹੋਈ ਆ?
ਹਾਂਜੀ। ਇਹਨੂੰ ਅੱਜ 3 ਦਿਨ ਹੋ ਗਏ ਸੀ ਜੀ।
3 ਦਿਨਾਂ ਦੀ, ਠੀਕ ਆ।
ਹਾਂਜੀ।
ਲੈ ਵੀ ਮਿੱਤਰੋ ਕੁਲਵਿੰਦਰ ਕਹਿੰਦਾ ਬਾਈ 3 ਦਿਨਾਂ ਸੂਈ ਆ ਤੇ ਆਪਣਾ ਨਾਮ ਵੀ ਇਸੇ, ਆਪਣਾ ਚੈਨਲ ਵੀ ਇਸੇ ਨਾਂ ਤੇ ਹਨਾ। ਤੇ 3 ਦਿਨਾਂ ਸੂਈ ਆ ਪ੍ਰੋਪਰ। ਬਾਈ ਦੁੱਧ ਕਿੰਨਾ ਗਾ?
ਹੁਣ 12 ਕਿਲੋ ਬੋਲਾ ਜੀ।
12 ਕਿਲੋ, ਠੀਕ ਆ।
ਹਾਂਜੀ
ਲੈ ਵੀ ਮਿੱਤਰੋ ਬਾਈ ਨਾ ਕਹਿੰਦਾ 12 ਕਿਲੋ ਦੁੱਧ ਜਿਹੜਾ ਤਿਆਰ ਆ ਪ੍ਰੋਪਰ। ਤੇ ਬਾਈ ਕੁਲਵਿੰਦਰ ਕਿੰਨੀ ਉਮੀਦ ਲੱਗਦੀ ਦੁੱਧ ਦੀ?
ਹਾਂਜੀ। ਦੁੱਧ 20 ਕਿਲੋ ਦੋ ਜੀ।
ਆਰਾਮ ਨਾਲ
ਹਾਂਜੀ। ਦੂਜੇ ਸੂਏ 18 ਕਿਲੋ ਦਾ ਜੀ।
ਬਾਈ ਕਹਿੰਦਾ 20 ਕਿਲੋ ਯਾਰ ਆਰਾਮ ਨਾਲ ਦੇਊ। ਝੋਟੀ ਵੱਡੀ ਆ, ਕੱਦ ਕਾਠ ਪਿੱਠ ਪੁੜਾ ਯਾਰ ਹਨਾ, ਨਿਸ਼ਾਨੀਆਂ ਜਿਵੇਂ ਤੁਸੀਂ ਦੇਖ ਸਕਦੇ ਹੋ ਕਰੈਕਟਰ ਜਿਹੜੇ ਦੁੱਧ ਵਾਲੇ।
ਦੂਜੇ ਸੂਏ 18 ਕਿਲੋ ਚ ਹੋਇਆ।
ਤੇ ਬਾਕੀ ਬਾਈ ਕੁਲਵਿੰਦਰ, ਇੱਕ ਵਾਰ ਦਾ ਮੋਬਾਈਲ ਨੰਬਰ ਦੱਸੀ।
9958 ਜੀ, 9961।
99156 51 8 99158 99161।
58 ਜੀ, 58 ਜੀ, 58। 9961 ਜੀ। 61 ਜੀ। ਹਾਂਜੀ।
ਠੀਕ ਆ। ਤੇ ਕੁਲਵਿੰਦਰ ਬਾਈ, ਪਿੰਡ ਕਿਹੜਾ ਰਹਿ ਜਾਂਦਾ ਆਪਣਾ?
ਪਿੰਡ ਖੀਵਾ ਕਲਾਂ, ਜ਼ਿਲ੍ਹਾ ਮਾਨਸਾ ਜੀ।
ਖੀਵਾ ਕਲਾਂ, ਫਿਰ ਤਾਂ ਆਪਣਾ ਗਵਾਂਢੀ ਹੈ, ਜ਼ਿਲ੍ਹਾ ਮਾਨਸਾ ਬਾਈ, ਆਪਣੇ ਆਪਣੇ ਜ਼ਿਲ੍ਹੇ ਦੀ ਬੰਦਾ। ਖੀਵਾ ਕਲਾਂ ਪਿੰਡ ਆ ਬਾਈ ਕੁਲਵਿੰਦਰ, ਜ਼ਿਲ੍ਹਾ ਮਾਨਸਾ। ਤੇ ਕੁਲਵਿੰਦਰ ਬਾਈ, ਰੇਟ ਦੀ ਗੱਲ ਕਰੀਏ, ਰੇਟ ਕੀ ਰਹੂ ਇਹਦੀ ਝੋਟੀ ਦਾ?
ਰੇਟ ਇਹਦਾ 170 ਜੀ।
170।
ਹਾਂਜੀ।
ਠੀਕ ਆ। ਲੈ ਵੀ ਮਿੱਤਰੋ, ਬਾਈ ਕਹਿੰਦਾ 170 ਤੇ ਦੇਣ ਲੈਣ
ਡੇਢ ਦੀ ਝੋਟੀ ਦੇਵਾਂਗੇ ਜੀ।
ਠੀਕ ਆ, ਡੇਢ ਦੇ ਬਾਈ ਕਹਿੰਦਾ ਖਿਲਾ ਦਿਆਂਗੇ। ਜੇ ਕਿਸੇ ਭਰਾ ਦੇ ਸਮਝ ਲੱਗਦੀ ਹੈ, ਸੰਪਰਕ ਹੁਣੀ ਕਰ ਲਏ ਇਸ ਨੰਬਰ ਤੇ, ਹਨਾ। ਨਾਲ ਹੀ ਦੂਜੇ ਨੰਬਰ ਵਾਲੀ ਝੋਟੀ ਡਿਟੇਲ ਪੁੱਛਦੇ ਆ ਬਾਈ ਤੋਂ, ਜਿਹਦਾ ਅਡਰ ਜਮਾ ਕਮਾਲ ਹੀ ਕਰੀ ਪਈ ਹਨਾ, ਰੀਝਾਂ ਲਾ ਕੇ ਤਿਆਰ ਕਰਿਆ ਹੋਇਆ, ਤੇ ਇਹ ਵੀ ਤਾਈ ਸੂਈ ਹੈ। ਕੁਲਵਿੰਦਰ ਬਾਈ, ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਈ 12 13 ਦਿਨ।
ਠੀਕ ਆ, 12 13 ਦਿਨ ਬਾਈ ਕਹਿੰਦਾ ਸੂਈ ਨੂੰ ਹੋ ਗਏ। ਤੇ ਬਾਈ ਕੁਲਵਿੰਦਰ, ਦੁੱਧ ਹੁਣ ਇਸ ਟਾਈਮ ਕਿੰਨਾ ਕੁ ਤਿਆਰ ਆ?
19 ਕਿਲੋ ਆਈ, 18 ਕਹਿ ਕੇ ਦੇਵਾਂਗੇ ਜੀ।
ਠੀਕ ਆ, 19 ਕਿਲੋ ਆ, ਬਾਈ ਕਹਿੰਦਾ 18 ਕਹਿ ਕੇ ਦੇਵਾਂਗੇ। ਬਾਕੀ ਯਾਰ ਬਾਈ ਅਡਰ ਤੋਂ ਵੀ ਜੱਜਮੈਂਟ ਆਉਂਦੀ ਹੈ ਨਾ ਦੁੱਧ ਦੀ, ਜੇ ਆਪਾਂ ਕਹਦੀ ਹਾਂ ਬਾਈ ਗੋਲ ਲੈ ਵਧੀਆ ਵਧੀਆ, ਬਿਲਕੁਲ ਸਾਫ਼ ਤੇ ਦੁੱਧ ਵਾਲੀ ਮੈਂ ਆਂਗੀ।
ਕੱਲ 1 ਵਜੇ ਦੀ ਸਾਫ਼ ਆ ਝੋਟੀ। ਅਮਰੀਕਨ ਗਾਈ ਹੈ ਜੀ।
ਜੇ ਕਿਸੇ ਨੇ ਭਰਾ ਨੇ ਨਾ ਘਰੇ ਪਾਉਣਾ ਦੁੱਧ ਤੇ ਜਾਂ ਬਰੀਡ ਤਿਆਰ ਕਰਨੀ ਹੈ, ਤਾਂ ਇਹੋ ਜਿਹੀਆਂ ਮੱਝਾਂ ਤੋਂ ਤਿਆਰ ਕਰਿਆ ਕਰੋ, ਬਿਲਕੁਲ ਸਾਫ਼ ਅਡਰ। ਤੇ ਬਾਈ ਦੁੱਧ ਦੀ ਕਿੰਨੀ ਕਮੀਜ਼ ਲੱਗਦੀ ਕੁਲਵਿੰਦਰ ਤੈਨੂੰ ਇਹਦੀ?
20 ਕਿਲੋ ਦੇ ਦੂ ਜੀ ਇਹ ਵੀ ਖੁੱਲਾ, 18 ਲਿਖ ਕੇ ਲੈ ਲੂ ਜੀ ਆਪਾਂ ਤੋਂ।
20 ਕਿਲੋ ਆਰਾਮ ਨਾਲ, ਹਨਾ। ਜਿਵੇਂ ਅਡਰ ਆ ਬਾਈ, ਬਾਈ ਕਹਿੰਦਾ ਯਾਰ 18 ਦਾ ਲਿਖ ਕੇ ਲੈ ਜਾਓ ਮੈਥੋਂ ਗਾਰੰਟੀ ਤੇ, ਹਨਾ। ਤੇ 20 ਕਿਲੋ ਕਹਿੰਦਾ ਦੁੱਧ ਇਹ ਕੱਢੂਗੀ। ਤੇ ਰੇਟ ਦੀ ਗੱਲ ਆਉਂਦੀ ਬਾਈ ਕੁਲਵਿੰਦਰ, ਰੇਟ ਕੀ ਕਰਤਾ?
ਇਹ 160 ਹੈ ਜੀ।
1.60 ਦੇਵਾਂ ਕਿੰਨੇ ਦੀ?
ਹਾਂਜੀ। ਡੇਢ ਦੀ ਦੇ ਦਾਂਗੇ ਜੀ।
ਠੀਕ ਆ, ਇਹ ਵੀ ਬਾਈ ਕਹਿੰਦਾ ਡੇਢ ਦੇ ਦਾਂਗੇ, ਤਾਜੀ ਸੂਈ, ਸਾਹਮਣੇ ਬੱਚਾ ਖੜਾ। ਤੇ ਸੰਪਰਕ ਬਾਈ ਨਾਲ ਤੁਸੀਂ ਕਰਨਾ, ਤੇ ਵੀਡੀਓ ਚੰਗੀ ਲੱਗੀ ਮਿੱਤਰੋ ਸ਼ੇਅਰ ਜ਼ਰੂਰ ਕਰ ਦਿਓ। ਤੇ ਤਿੰਨ ਨੰਬਰ ਵਾਲੀ ਝੋਟੀ ਦੇ ਪੁੱਛਦੇ ਆ ਡਿਟੇਲ। ਤੇ ਬਾਈ ਜਿਹੜੀ ਆਪਾਂ ਤਿੰਨ ਨੰਬਰ ਤੇ ਤੋਰ ਕੇ ਦਿਖਾਈ ਕੁਲਵਿੰਦਰ, ਇਹ ਮੰਨ ਲਾ ਕਹਿ ਕਿੰਨੇ ਸੂਈ ਆ?
ਇਹ ਦੂਜਾ ਸੂਆ ਝੋਟੀ ਹੈ ਜੀ, ਇਹਨੂੰ ਵੀ ਅੱਜ 7-8 ਦਿਨ ਹੋ ਗਏ ਸੂਈ ਨੂੰ।
ਠੀਕ ਆ, ਦੂਜਾ ਸੂਆ, 7-8 ਦਿਨਾਂ ਦੀ ਸੂਈ ਆ।
ਹਾਂਜੀ।
ਤੇ ਦੁੱਧ ਬਾਈ 12 ਕਿਲੋ ਬਾਈ ਕੁਲਵਿੰਦਰ ਕਹਿੰਦਾ ਤਿਆਰ ਆ।
ਦੁੱਧ 12 ਕਿਲੋ ਜੀ।
ਤੇ ਇਹਦਾ ਬਾਈ ਰੇਟ ਕੀ ਕਰਤਾ ਕੁਲਵਿੰਦਰ?
ਇਹ 1.5 ਹੈ ਜੀ। 1,05,000 ਜੀ। ਇਹ 95,000 ਦੀ ਦੇ ਦਾਂਗੇ।
1,05,000, ਕਿੰਨੇ? 95,000 ਦੇ ਦਿਆਂਗੇ ਬਾਈ ਕਹਿੰਦਾ।
ਹਾਂਜੀ।
ਤੇ ਸੰਪਰਕ ਕਰ ਲਓ ਬਾਈ ਨਾਲ। ਤੇ ਇੱਕ ਨਾ ਚੌਥੇ ਨੰਬਰ ਤੇ ਆਪਾਂ ਦਿਖਾਈ ਸੀ, ਆਹੀ ਹੈ ਨਾ ਬਾਈ? ਆਹ ਸੀ।
ਆਹ ਝੋਟੀ ਹੈ ਜੀ।
ਠੀਕ ਆ, ਆਹ ਝੋਟੀ ਖੜੀ ਆ ਚੌਥੇ ਨੰਬਰ ਤੇ ਬਾਈ। ਇਹ ਕਿਵੇਂ ਸੂਏ ਕੁਲਵਿੰਦਰ?
ਇਹ ਭਲੂਣ ਹੈ ਜੀ।
ਭਲੂਣ ਆ ਨਾ, ਮੈਨੂੰ ਵੀ ਭਲੂਣ ਲੱਗੀ ਸੀ।
ਹਾਂਜੀ ਹਾਂਜੀ।
ਠੀਕ ਆ, ਇਹ ਭਲੂਣ ਝੋਟੀ ਆ, ਬਾਈ ਤਿਆਰੀ ਕਰੀ ਜਾਂਦਾ। ਤੇ ਬਾਈ ਇਹਨੂੰ ਕਹਿ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀ ਹਫ਼ਤਾ ਹੋ ਗਿਆ ਜੀ ਸੂਈ ਨੂੰ।
ਇੱਕ ਹਫ਼ਤਾ।
ਹਾਂਜੀ।
ਠੀਕ ਆ ਮਿੱਤਰੋ, ਇੱਕ ਹਫ਼ਤੇ ਸੂਈ ਆ। ਤੇ ਬਾਈ ਦੁੱਧ ਕੁਲਵਿੰਦਰ ਕਿੰਨਾ ਕੁ ਤਿਆਰ?
12 ਲੀਟਰ ਜੀ।
12।
ਹਾਂਜੀ ਹਾਂਜੀ
ਠੀਕ ਆ, ਪਹਿਲਣ ਝੋਟੀ ਥੱਲੇ ਯਾਰ 12 ਕਿਲੋ ਦੁੱਧ ਬਹੁਤ ਹੋ ਜਾਂਦਾ ਹਨਾ।
ਹਾਂਜੀ
ਜੇ ਪਹਿਲਣ 12 ਦਿੰਦੀ ਆ ਤਾਂ ਦੂਜੇ ਸੂਏ 15 15 16 ਤੇ ਵਗ ਜਾਂਦੀ ਆ।
ਹਾਂਜੀ।
ਤੇ ਚੰਗੀ ਹੈ ਝੋਟੀ। ਤੇ ਕੁਲਵਿੰਦਰ, ਇਹਦੇ ਬਾਈ ਰੇਟ ਦੀ ਗੱਲ ਕਰੀਏ?
ਇਹਦਾ 1.30 ਹੈ ਜੀ।
1,30,000।
ਹਾਂ, 1.15 ਦੀ ਜੀ।
ਠੀਕ ਆ, ਤੇ ਦੇਵਾਂ ਕਿੰਨੇ ਦੀ? 1.15 ਦੇ ਦਿਆਂਗੇ।
ਹਾਂਜੀ।
ਠੀਕ ਆ। ਤੇ ਕੁਲਵਿੰਦਰ, ਇੱਕ ਵਾਰੀ ਬਾਈ ਮੋਬਾਈਲ ਨੰਬਰ ਹੋਰ ਬੋਲ।
9958 ਜੀ, 9961।
ਠੀਕ ਆ, ਪਿੰਡ ਆਪਣਾ ਖੀਵਾ, ਜ਼ਿਲ੍ਹਾ ਮਾਨਸਾ।
ਪਿੰਡ ਖੀਵਾ ਕਲਾਂ, ਜ਼ਿਲ੍ਹਾ ਮਾਨਸਾ ਜੀ।
ਬਾਈ ਕੁਲਵਿੰਦਰ ਨਾਲ ਸੰਪਰਕ ਕਰ ਲਓ ਮਿੱਤਰੋ, ਚੰਗੀਆਂ ਮੱਝਾਂ ਨੇ।
ਹਾਂਜੀ
ਤੇ ਬਾਕੀ ਘਰੇ ਵੀ ਹੁੰਦੀਆਂ ਬਾਈ?
ਹਾਂਜੀ ਹਾਂਜੀ।
ਘਰੇ ਵੀ ਹੁੰਦੀਆਂ ਨੇ। ਜੇ ਕਿਸੇ ਭਰਾ ਨੇ ਘਰੋਂ ਤਸੱਲੀ ਕਰਨੀ ਆ ਤਾਂ ਘਰੋਂ ਤਸੱਲੀ ਕਰਕੇ ਮੱਝਾਂ ਲੈ ਸਕਦੇ ਹੋ। ਤੇ ਸ਼ੇਅਰ ਕਰ ਦਿਓ ਜਰੂਰ। ਧੰਨਵਾਦ ਸਾਰੇ ਭਰਾਵਾਂ ਦਾ, ਤੇ ਵੀਡੀਓ ਦੇਖਣ ਦੇ ਲਈ ਜਲਦੀ ਮਿਲਾਂਗੇ ਨਵੀਂ ਜੀ ਵੀਡੀਓ ਦੇ ਨਾਲ। ਤਬ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਸਾਰੇ ਭਰਾਵਾਂ ਦਾ, ਸ਼ੇਅਰ ਜਰੂਰ ਕਰਿਓ ਵੱਧ ਤੋਂ ਵੱਧ। ਮਿਲਾਂਗੇ ਜਲਦੀ।